ਨਿੱਕੀਆਂ ਨਿੱਕੀਆਂ ਗੱਲਾਂ ਤੇ, ਕਿਉਂਕਿ ਈਗੋ ਖਤਰਨਾਕ, ਐਡੀ ਖਤਰਨਾਕ ਚੀਜ਼ ਹੈ। ਕਦੀ ਮਾਰਿਓ ਧਿਆਨ, ਇਹ ਬੰਦੇ ਦੀ ਸਿੱਖਣ ਵਿੱਚ ਸਭ ਤੋਂ ਵੱਡੀ ਰੁਕਾਵਟ ਖੜੀ ਕਰਦੀ ਹੈ। ਬੰਦੇ ਨੂੰ ਅੱਗੇ ਵਧਣ ਤੋਂ ਸਭ ਤੋਂ ਵੱਡੀ ਜੇ ਕੋਈ ਰੋਕਦੀ ਹੈ, ਹਉਮੈ ਹੈ। ਜੇ ਤੁਹਾਨੂੰ ਕਈ ਵਾਰੀ ਆਪਾਂ ਨੂੰ ਕੋਈ ਦੱਸਣ ਪੈਂਦਾ ਨਾ ਗੱਲ, ਮੈਂ ਕਈ ਵਾਰੀ ਕਹਿਣਾ ਹੁੰਦਾ, ਤੁਸੀਂ ਚਾਰ ਬੰਦਿਆਂ 'ਚ ਬੈਠੇ ਹੋ ਨਾ, ਤੁਹਾਨੂੰ ਕੋਈ ਗੱਲ ਦੱਸਣ ਲੱਗਾ ਤੇ ਤੁਹਾਨੂੰ ਪਤਾ ਵੀ ਹੈਗਾ ਨਾ ਉਸ ਗੱਲ ਦਾ, ਤਾਂ ਵੀ ਸੁਣ ਲਓ, ਹੋ ਸਕਦਾ ਨਵੇਂ ਤਰੀਕੇ ਨਾਲ ਦੱਸੇ ਕੋਈ। ਪਰ ਕਈਆਂ ਦੀ ਆਦਤ ਹੁੰਦੀ ਮੈਨੂੰ ਪਤਾ, ਅੱਛਾ ਪਤਾ ਹੁੰਦਾ ਵੀ ਨਹੀਂ, ਪਰ ਉੱਦਾਂ ਕਹਿ ਦੇਣਾ ਮੈਨੂੰ ਪਤਾ। ਅਗਲਾ ਦੱਸਣ ਲੱਗਾ ਚੁੱਪ ਕਰ ਜਾ ਵੀ ਜੇ ਤੈਨੂੰ ਪਤਾ ਤੇ ਫਿਰ ਮੈਂ ਆਪਣੀ ਐਨਰਜੀ ਕਿਉਂ ਵੇਸਟ ਕਰਾਂ। ਤੇ ਦੂਜਾ ਲਾ ਕੇ ਪੁੱਛਦਾ ਵੀ ਤੈਨੂੰ ਪਤਾ ਸੀ, ਮੈਨੂੰ ਦੱਸ ਦੇ। ਪਤਾ ਹੁੰਦਾ ਕੱਖ ਨਹੀਂ। ਖੜੋਤ ਆ ਗਈ ਨਾ। ਜਦੋਂ ਤੁਹਾਨੂੰ ਕੋਈ ਗੱਲ ਦੱਸਣ ਲੱਗਦਾ ਤੇ ਮੈਂ ਕਹਿੰਦਾ ਜੇ ਤੁਹਾਡਾ ਪੋਤਰਾ ਵੀ ਤੁਹਾਡੇ ਘਰ ਆਣ ਕੇ ਉਹ ਗੱਲ ਕਹਿੰਦਾ ਨਾ, ਉਹਦੀ ਗੱਲ ਧਿਆਨ ਨਾਲ ਸੁਣੋ, ਹੋ ਸਕਦਾ ਕਿਸੇ ਨਵੇਂ ਐਂਗਲ ਤੋਂ ਗੱਲ ਦੱਸੇ ਸਾਨੂੰ, ਨਵੇਂ ਐਂਗਲ ਤੋਂ ਗੱਲ ਦੱਸੂ, ਸਾਡਾ ਵਾਧਾ ਹੋ ਜਾਊਗਾ। ਜੇ ਸਾਨੂੰ ਕੋਈ ਵੱਡਾ ਦੱਸਦਾ, ਮਾਂ ਦੱਸਦੀ, ਪਿਤਾ ਦੱਸਦਾ, ਪਰਿਵਾਰ ਦਾ ਕੋਈ ਮੈਂਬਰ ਦੱਸਦਾ ਨਾ, ਅਸੀਂ ਅੱਗੇ, ਜ਼ਿੰਮੇਵਾਰੀ ਬੜੀ ਵੱਡੀ ਚੀਜ਼ ਹੈ। ਜਿੱਥੇ ਵੀ ਬੈਠੇ ਹਾਂ, ਰਾਤ ਚੰਡੀਗੜ੍ਹ ਮੈਂ ਇੱਕ ਸ਼ਲੋਕ ਦੀ ਵਿਚਾਰ ਕੀਤੀ ਸੀ, ਬਾਲ ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ। ਤਿੰਨ ਅਵਸਥਾਵਾਂ ਨੇ, ਇੱਕ ਬਚਪਨ, ਇੱਕ ਜਵਾਨੀ ਤੇ ਇੱਕ ਬੁਢੇਪਾ। ਸਾਰਿਆਂ ਦੇ ਉੱਤੇ ਤਿੰਨੇ ਨਹੀਂ ਆਉਂਦੀਆਂ। ਜਿਹੜਾ ਬੱਚਾ ਹੀ ਚੜ੍ਹਾਈ ਕਰ ਗਿਆ ਦੋ ਚਾਰ ਸਾਲ ਦਾ, ਉਹ ਤੇ ਤੇ ਜਵਾਨੀ ਆਈ ਨਹੀਂ। ਕੋਈ ਜਵਾਨ ਚੜ੍ਹਾਈ ਕਰ ਗਿਆ, ਉਹ ਤੇ ਬੁਢੇਪਾ ਨਹੀਂ ਆਇਆ। ਫਿਰ ਤੇ ਇਹ ਸ਼ਲੋਕ ਉਹਨਾਂ ਤੇ ਲੱਗੂ ਜਿਹੜੇ ਬਜ਼ੁਰਗ ਨੇ, ਆਮ ਲੋਕਾਂ ਤੇ ਤੇ ਇਹ ਸ਼ਲੋਕ। ਹੁਣ ਗੁਰੂ ਹਰ ਹਰਕ੍ਰਿਸ਼ਨ ਮਹਾਰਾਜ ਦੇ ਪਾਤਸ਼ਾਹ ਤੇ ਅੱਠ ਸਾਲ ਦੀ ਏਜ ਵਿੱਚ ਜੋਤੀ ਜੋਤ ਸਮਾ ਗਏ ਨੇ, ਫਿਰ ਉਹਨਾਂ ਦੇ ਉੱਤੇ ਤੇ ਇਸ ਬਾਣੀ ਦੇ ਹਿਸਾਬ ਨਾਲ ਇਹ ਮਗਰਲੇ ਜਿਹੜੇ ਦੋ ਨੇ, ਜਵਾਨੀ ਤੇ ਬੁਢੇਪੇ ਵਾਲਾ, ਇਹ ਪੱਖ ਤੇ ਆਇਆ ਹੀ ਨਾ। ਇਹਨਾਂ ਸ਼ਲੋਕਾਂ ਦਾ ਕੀ ਮਤਲਬ ਹੈ? ਬਾਲ, ਜਵਾਨੀ ਔਰ ਬਿਰਧ ਫੁਨ। ਜੇ ਤੂੰ ਬੱਚਾ ਹੈ ਆਪਣੀ ਜ਼ਿੰਮੇਵਾਰੀ ਸਮਝ, ਜੇ ਤੂੰ ਜਵਾਨ ਹੈ ਤੇ ਆਪਣੀ ਜ਼ਿੰਮੇਵਾਰੀ ਸਮਝ, ਜੇ ਤੂੰ ਬੁਢੇਪਾ ਤੇ ਆਪਣੀ ਜ਼ਿੰਮੇਵਾਰੀ ਸਮਝ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਹਰ ਭਜਨ ਬਿਨ, ਰੱਬ ਦੇ ਭਜਨ ਤੋਂ ਬਿਨਾ, ਉਦਮ ਤੋਂ ਬਿਨਾ, ਲਿਆਕਤ ਤੋਂ ਬਿਨਾ, ਆਪਣੀ ਜ਼ਿੰਮੇਵਾਰੀ ਤੋਂ ਬਿਨਾ। ਜੇ ਆਪਣੀ ਜ਼ਿੰਦਗੀ ਤੂੰ ਵੱਡਾ ਵੀ ਹੈ, ਜਿੱਥੇ ਵੀ ਹੈਗਾ, ਆਪਣੀ ਜ਼ਿੰਮੇਵਾਰੀ ਸਮਝ। ਸੁੱਖ ਕੰਮ ਨਾ ਕਰਨ ਵਿੱਚ ਨਹੀਂ ਹੈ, ਸੁੱਖ ਕੁਝ ਨਾ ਕੁਝ ਕਰਦੇ ਰਹਿਣ ਵਿੱਚ ਹੈ। ਤੁਸੀਂ ਵੇਖਿਆ ਬਾਹਰਲੀਆਂ ਕੰਟਰੀਆਂ ਦੀ ਏਜ ਐਵਰੇਜ ਜ਼ਿਆਦਾ ਕਿਉਂ ਹੈ, ਉਹਨਾਂ ਦੀ ਉਮਰ ਵੱਧ ਕਿਉਂ ਹੈ? ਕਿਉਂਕਿ ਉਹ ਆਪਣੇ ਆਪ ਨੂੰ ਵਿਹਲਾ ਨਹੀਂ ਰੱਖਦੇ, ਕੁਝ ਨਾ ਕੁਝ ਕਰਦੇ ਰਹਿੰਦੇ ਆ। ਸਾਡੀ ਸੱਭਿਅਤਾ ਦੇ ਵਿੱਚ ਇਹ ਆ ਵੀ ਜਦੋਂ ਬੰਦੇ ਕੋਲ ਥੋੜ੍ਹੇ ਚਾਰ ਪੈਸੇ ਆ ਗਏ, ਬੰਦਾ ਕਹਿੰਦਾ ਹੁਣ ਮੈਂ ਸਾਰੇ ਕੰਮ, ਬੋਲੋ ਜੀ, ਛੱਡ, ਕੰਮ ਨਹੀਂ ਛੱਡਣਾ, ਜਿੰਨੇ ਜੋਗੇ ਆ ਨਾ ਸਾਰਾ ਕੁਝ। ਮੈਂ ਕਦੀ ਕਦੀ ਕਹਿੰਦਾ ਹੁੰਦਾ, ਜਿਹੜਾ ਘਰ 'ਚ ਬਜ਼ੁਰਗ ਬੈਠਾ ਨਾ ਵਿਹਲਾ ਤੇ ਉਹ ਵੀ ਨਹੀਂ ਹੈਗਾ। ਪੁੱਛੋ ਕਿਉਂ? ਉਹਦੇ ਉਹਦੀ ਸਗੋਂ ਜ਼ਿਆਦਾ ਜ਼ਿੰਮੇਵਾਰੀ ਹੈ। ਉਹਨੂੰ ਇਹ ਧਿਆਨ ਹੁੰਦਾ ਪੁੱਤਰ ਆਇਆ ਕਿ ਨਹੀਂ ਆਇਆ, ਪੋਤਰਾ ਸਕੂਲੋਂ ਆਇਆ ਕਿ ਨਹੀਂ ਆਇਆ, ਉਹਨੇ ਰੋਟੀ ਖਾਧੀ ਕਿ ਅਸੀਂ ਸੋਚਦੇ ਹਾਂ ਪਾਪਾ ਜੀ ਤੇ ਬੀਬੀ ਜੀ ਦੇ ਵਿਹਲੇ ਹੀ ਆ, ਪਰ ਇੰਨਾ ਨਹੀਂ ਪਤਾ ਉਹ ਕੰਮ ਜ਼ਿਆਦਾ ਕਰਦੇ ਆ, ਕਿਉਂਕਿ ਉਹਨਾਂ ਨੂੰ ਧਿਆਨ ਵਾ ਕੌਣ ਆਇਆ, ਕੌਣ ਗਿਆ, ਕਿਹਨੇ ਨਹੀਂ ਰੋਟੀ ਖਾਧੀ, ਕਿਹਨੇ ਕੁਝ ਕੀਤਾ ਕਿ ਨਹੀਂ ਕੀਤਾ। ਜ਼ਿੰਦਗੀ 'ਚ ਕਦੀ ਵੀ, ਆਪਣੀ ਜ਼ਿੰਦਗੀ 'ਚ ਕਦੀ ਇਹ ਨਾ ਸਮਝੋ ਇਹ ਤੇ ਵਿਹਲਾ ਹੀ ਹੈ, ਇਹ ਕੁਝ ਨਹੀਂ ਕਰਦਾ। ਆਪਣੀ ਜ਼ਿੰਦਗੀ 'ਚ ਕੰਮ ਕਰਨ ਦੀ, ਜੋ ਜਿਹਦੇ ਕੋਲ ਗੁਣ ਹੈਗਾ ਨਾ, ਉਹਨੂੰ ਵੰਡਣ ਦੀ ਕੋਸ਼ਿਸ਼ ਕਰੋ ਹਮੇਸ਼ਾ ਹੀ। ਕੰਮ ਨਾ ਕਰਨਾ ਸੁੱਖ ਨਹੀਂ ਹੈ, ਕੰਮ ਕਰਦੇ ਰਹਿਣਾ ਸੁੱਖ ਹੈ। ਤੁਰਦੇ ਫਿਰਦੇ ਰਹੋ, ਸਰੀਰ 'ਚ ਐਨਰਜੀ ਹੋਏਗੀ। ਹੋਰ ਕੁਝ ਨਹੀਂ ਤੇ ਆਪਣੀ ਪਾਰਕ ਵਿੱਚ ਸਾਹਮਣੇ ਆਪਣੇ ਅੱਧਾ ਕਿਲੋਮੀਟਰ, ਦੋ ਕਿਲੋਮੀਟਰ ਥੋੜ੍ਹੀ ਬਹੁਤੀ ਵਾਕ ਹੀ ਕਰ ਲਓ ਬੰਦੇ। ਥੋੜ੍ਹਾ ਬਹੁਤਾ ਹਿੱਲੋਗੇ ਤੇ ਅਸੀਂ ਵੱਡੀ ਤੋਂ ਵੱਡੀ ਬਿਮਾਰੀ ਨਾਲ ਵੀ ਜੂਝ ਸਕਦੇ ਹਾਂ। ਮੈਂ ਅੱਗੇ ਵੀ ਇੱਕ ਦਿਨ ਕਥਾ 'ਚ ਗੱਲ ਕਹੀ ਸੀ, YouTube ਦੇ ਉੱਤੇ ਬਜ਼ੁਰਗ ਹੋਇਆ, ਉਹ ਜਿੰਮ ਜਾਂਦੇ ਤੇ ਹੁਣ ਤੇ ਉਹਨਾਂ ਦੀ ਮੇਰੇ ਖਿਆਲ 'ਚ ਅੱਸੀ ਦੇ ਲਾਗੇ ਸਾਗੇ ਏਜ ਹੋ ਗਈ ਹੈ। ਤੇ ਉਹਨਾਂ ਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਸੀ ਵੀ ਤੁਸੀਂ ਇਹ ਜਿੰਮ ਲਾਉਣ ਦੀ ਆਦਤ ਕਿਵੇਂ ਪਈ? ਕਹਿੰਦੇ ਜੀ ਸਾਡੇ ਪਰਿਵਾਰ ਵਿੱਚ ਹੀ ਸ਼ੂਗਰ ਦੀ ਬਿਮਾਰੀ ਸੀ, ਦਾਦੇ ਪੜਦਾਦੇ ਤੋਂ ਹੀ ਇਹ ਬਿਮਾਰੀ ਚੱਲੀ ਆ ਰਹੀ ਸੀ ਤੇ ਕਿਸੇ ਨੇ ਮਿਹਣਾ ਮਾਰਤਾ ਵੀ ਤੁਹਾਡੇ ਪਰਿਵਾਰ 'ਚੋਂ ਬਿਮਾਰੀ ਖਤਮ ਨਹੀਂ ਹੋਣੀ। ਕਹਿੰਦੇ ਮੈਂ ਕਿਹਾ ਮੈਂ ਅੱਗੇ ਆਪਣੇ ਪਰਿਵਾਰ ਵਿੱਚ ਬਿਮਾਰੀ ਨਹੀਂ ਜਾਣ ਦੇਵਾਂਗਾ। ਮੈਂ ਐਕਸਰਸਾਈਜ਼ ਕਰਦਾ ਰੋਜ਼, ਜਿੰਮ ਜਾਂਦਾ, ਖਾਣਾ ਪੀਣਾ ਮੇਰਾ ਬਿਲਕੁਲ ਬਣਿਆ ਹੋਇਆ ਵਾ, ਟੈਸਟ ਹੁੰਦੇ ਨੇ ਮੇਰੇ ਬਿਲਕੁਲ ਨਾਰਮਲ ਆਉਂਦੇ ਨੇ। ਯਾਨੀ ਕਿ ਅਸੀਂ ਆਪਣੀ ਜ਼ਿੰਦਗੀ 'ਚ ਹਰ ਇੱਕ ਤਰੀਕੇ ਨੂੰ, ਦੁਨੀਆ ਵਿੱਚ ਪਿਆ ਤੇ ਬਹੁਤ ਕੁਝ ਹੈ, ਪਰ ਇਹ ਵੇਖਣਾ ਇਹਦੇ ਵਿੱਚੋਂ ਕਿਹੜੀ ਚੀਜ਼ ਮੈਨੂੰ ਫਿੱਟ ਬਹਿੰਦੀ ਹੈ। ਮਿੱਠਾ ਸੋਝੋ ਭਾਵ ਦਾ, ਮਿੱਠਾ ਤੇ ਬਹੁਤ ਪਿਆ ਮਾਰਕੀਟ ਵਿੱਚ, ਪਰ ਤੁਹਾਡੀ ਬਾਡੀ ਨੂੰ ਕਿਹੜਾ ਫਿੱਟ ਬਹਿੰਦਾ ਗੱਲ ਇਹ ਹੈ। ਕਈ ਵਾਰੀ ਜਿਹੜੀ ਜ਼ੁਬਾਨ ਨੂੰ ਸਭ ਤੋਂ ਵੱਧ ਸਵਾਦ ਚੀਜ਼ ਲੱਗਦੀ ਤੁਹਾਡੇ ਸਰੀਰ ਲਈ ਨੁਕਸਾਨਦਾਇਕ ਹੁੰਦੀ ਹੈ, ਪਰ ਜਿਹੜੀ ਜ਼ੁਬਾਨ ਨੂੰ ਜ਼ਿਆਦਾ ਸਵਾਦ ਨਾ ਲੱਗੇ ਪਰ ਸਾਡੀ ਬਾਡੀ ਵਾਸਤੇ ਫਿੱਟ ਉਹ ਹੁੰਦੀ ਹੈ। ਹੁਣ ਆਹ ਚਟਪਟੇ ਖਾਣੇ ਲੱਗਦੇ ਤੇ ਸਵਾਦ ਵਾ, ਪਰ ਬਾਅਦ ਵਿੱਚੋਂ ਜਿਹੜੀਆਂ ਇਹਦੇ ਵਿੱਚੋਂ ਪ੍ਰੋਬਲਮਾਂ ਆਉਂਦੀਆਂ ਨੇ। ਹੁਣ ਤਾਂ ਸਾਡੇ ਲੰਗਰਾਂ ਦਾ ਵੀ ਸਿਸਟਮ ਵਿਗੜ ਗਿਆ। ਲੰਗਰ ਹੁੰਦਾ ਸੀ ਦਾਲ ਪ੍ਰਸ਼ਾਦਾ, ਹੁਣ ਤਾਂ ਲੰਗਰ ਵੀ ਪੀਜੇ, ਬਰਗਰ, ਨਿਊਡਲ, ਪਤਾ ਨਹੀਂ ਕਈ ਕੁਝ। ਜਿੱਡਾ ਜਿੱਡੇ ਤਗੜੇ ਘਰ ਦਾ ਲੰਗਰ ਓਡਾ ਲੰਗਰ ਵੱਡਾ ਬਣ ਗਿਆ ਅੱਜ ਕੱਲ੍ਹ। ਲੰਗਰ ਤੇ ਅਸੀਂ